ਅਮਰੀਕਾ ਦੇ ਕੈਲੀਫੋਰਨੀਆ ਸੂਬੇ ਨੇ ਆਪਣੇ ਸਕੂਲਾਂ ਦੇ ਵਿੱਚ ਅਲਟਰਾ ਪ੍ਰੋਸੈਸਡ ਫੂਡ ਨੂੰ ਖਤਮ ਕਰਨ ਵਾਲਾ ਅਮਰੀਕਾ ਦੇ ਵਿੱਚ ਪਹਿਲਾ ਕਾਨੂੰਨ ਲਾਗੂ ਕਰ ਦਿੱਤਾ ਹੈ। ਗਵਰਨਰ Gavin Newsom ਨੇ 8 ਅਕਤੂਬਰ ਨੂੰ Assembly Bill Real Food Healthy Kids Act ਤੇ ਦਸਤਖਤ ਕੀਤੇ, ਜੋ ਅਲਟਰਾ ਪ੍ਰੋਸੈਸਡ ਫੂਡ ਨੂੰ ਸਕੂਲਾਂ ਦੇ ਵਿੱਚ ਮਿਲਣ ਵਾਲੇ ਭੋਜਨ ਦੀ ਸੂਚੀ ਦੇ ਵਿੱਚੋਂ ਹਟਾਏਗਾ ਤਾਂ ਜੋ ਬੱਚਿਆਂ ਨੂੰ ਖਤਰਨਾਕ ਭੋਜਨ ਖਾਣ ਤੋਂ ਬਚਾਇਆ ਜਾ ਸਕੇ। ਇਹ ਕਾਨੂੰਨ ਬੱਚਿਆਂ ਦੀ ਸਿਹਤ ਦੇ ਲਈ ਵੱਡੀ ਜਿੱਤ ਹੈ, ਜੋ ਹੱਦ ਨਾਲੋਂ ਵੱਧ ਮਿੱਠੇ, ਨਮਕ ਤੇ ਗੈਰ ਸਿਹਤਮੰਦ ਤੱਤਾਂ ਦੇ ਨਾਲ ਭਰੇ ਭੋਜਨ ਨੂੰ ਬੱਚਿਆਂ ਦੇ ਖਾਣੇ ਤੋਂ ਹਟਾਏਗਾ। ਇਸ ਨਾਲ ਕੈਲੀਫੋਰਨੀਆ ਦੇ 6 ਮਿਲੀਅਨ ਵਿਦਿਆਰਥੀਆਂ ਨੂੰ ਪ੍ਰਤੀ ਸਾਲ 1 ਅਰਬ ਤੋਂ ਵੱਧ ਸਿਹਤਮੰਦ ਭੋਜਨ ਮੁਹੱਈਆ ਕਰਵਾਇਆ ਜਾਏਗਾ। ਇਹ ਕਾਨੂੰਨ ਅਸੈਂਬਲੀ ਮੈਂਬਰ ਜੈਸੀ ਗੈਬਰੀਅਲ ਨੇ ਪੇਸ਼ ਕੀਤਾ ਸੀ, ਜਿਸ ਨੂੰ ਰਿਪਬਲਿਕਨ ਨੇ ਵੀ ਸਮਰਥਨ ਕੀਤਾ। ਗਵਰਨਰ Gavin Newsom ਨੇ ਲਾਸ ਐਂਜਲਸ ਦੇ ਇੱਕ ਮਿਡਲ ਸਕੂਲ ਦੇ ਵਿੱਚ ਇਸ ਦੇ ਉੱਤੇ ਦਸਤਖਤ ਕੀਤੇ ਤੇ ਕਿਹਾ ਕਿ ਕੈਲੀਫੋਰਨੀਆ ਨੇ ਕਦੇ ਵਾਸ਼ਿੰਗਟਨ ਦੀ ਉਡੀਕ ਨਹੀਂ ਕੀਤੀ, ਅਸੀਂ ਬੱਚਿਆਂ ਦੀ ਸਿਹਤ ਦੇ ਲਈ ਅੱਗੇ ਵਧਦੇ ਰਹਾਂਗੇ। ਇਹ ਕਾਨੂੰਨ ਜਨਵਰੀ 2025 ਵਿੱਚ ਗਵਰਨਰ ਨਿਊਜ਼ਮ ਦੇ ਵੱਲੋਂ ਜਾਰੀ ਐਗਜ਼ੈਕਟਿਵ ਆਰਡਰ ਦੇ ਨਾਲ ਜੁੜਿਆ ਹੈ, ਜਿਸ ਦੇ ਵਿੱਚ ਅਲਟਰਾ ਪ੍ਰੋਸੈਸਡ ਫੂਡ ਦੇ ਨੁਕਸਾਨ ਨੂੰ ਘਟਾਉਣ ਦੇ ਲਈ ਸਿਫਾਰਸ਼ਾਂ ਮੰਗੀਆਂ ਗਈਆਂ ਸਨ। ਕਾਨੂੰਨ ਦੇ ਮੁਤਾਬਿਕ ਅਲਟਰਾ ਪ੍ਰੋਸੈਸਡ ਭੋਜਨ ਉਹ ਭੋਜਨ ਹੁੰਦਾ ਹੈ ਜਿਸ ਦੇ ਵਿੱਚ ਜ਼ਿਆਦਾ ਸੈਚੂਰੇਟਿਡ ਫੈਟ, ਨਮਕ, ਵਾਧੂ ਸ਼ੂਗਰ ਤੇ ਨਾਨ ਸ਼ੂਗਰ ਸਵੀਟਨਰਸ ਮਿਲੇ ਹੁੰਦੇ ਨੇ। ਇੱਥੇ ਹੋਰ ਐਡੀਟਿਵਸ ਜਿਵੇਂ ਕਿ thickeners, flavour enhancers, food dyes ਅਤੇ ਆਰਟੀਫੀਸ਼ੀਅਲ ਫਲੇਵਰਸ ਇਸ ਦੇ ਵਿੱਚ ਮਿਲਾਏ ਹੁੰਦੇ ਨੇ। ਇਹ ਸਾਰੇ ਤੱਤ ਇੱਕ ਇਨਸਾਨੀ ਸਰੀਰ ਦੇ ਲਈ ਬਹੁਤ ਖਤਰਨਾਕ ਸਾਬਿਤ ਹੁੰਦੇ ਨੇ ਤੇ ਬੱਚਿਆਂ ਦੇ ਲਈ ਤਾਂ ਉਸ ਤੋਂ ਵੀ ਜ਼ਿਆਦਾ ਖਤਰਨਾਕ ਹੁੰਦੇ ਨੇ। ਕੈਲੀਫੋਰਨੀਆ ਪਬਲਿਕ ਹੈਲਥ ਡਿਪਾਰਟਮੈਂਟ ਨੂੰ 2028 ਤੱਕ ultra processed foods of concerns ਅਤੇ ਰਿਸਟ੍ਰਿਕਟਿਡ ਸਕੂਲ ਫੂਡਸ ਦੀ ਲਿਸਟ ਬਣਾਉਣ ਦਾ ਹੁਕਮ ਦਿੱਤਾ ਗਿਆ ਹੈ। ਭੋਜਨ ਦੀ ਅਡਿਕਟਿਵ ਪੋਟੈਂਸ਼ੀਅਲ, ਵਿਗਿਆਨਿਕ ਪ੍ਰੂਫ ਦੇ ਵਿੱਚ ਨੁਕਸਾਨ ਜਿਵੇਂ ਕਿ ਕੈਂਸਰ ਤੇ ਡਾਇਬੀਟੀਜ਼ ਵਰਗੀਆਂ ਬਿਮਾਰੀਆਂ ਹੋਣ ਦੀ ਸੰਭਾਵਨਾ ਨੂੰ ਦੇਖਦੇ ਹੋਏ ਭੋਜਨ ਨੂੰ ਬੈਨ ਕੀਤਾ ਗਿਆ ਹੈ। ਸਕੂਲਾਂ ਨੇ ਸਾਲ 2029 ਤੋਂ ਇਸ ਭੋਜਨ ਨੂੰ ਫੇਜ਼ ਆਊਟ ਕਰਨਾ ਸ਼ੁਰੂ ਕਰਨਾ ਹੈ ਅਤੇ 2035 ਤੱਕ ਪੂਰੀ ਤਰ੍ਹਾਂ ਬੈਨ ਲੱਗੇਗਾ। ਵੈਂਡਰਸ ਯਾਨੀ ਅਤੇ ਸਪਲਾਇਰਸ 2032 ਤੋਂ ਇਹ ਭੋਜਨ ਨਹੀਂ ਵੇਚ ਸਕਣਗੇ। ਅਲਟਰਾ ਪ੍ਰੋਸੈਸਡ ਫੂਡ ਦੇ ਵਿੱਚ ਉੱਚ ਸ਼ੂਗਰ, ਨਮਕ ਤੇ ਫੈਟ ਹੁੰਦਾ ਹੈ, ਜੋ ਐਡਿਕਸ਼ਨ ਪੈਦਾ ਕਰਦਾ ਹੈ। ਵਿਗਿਆਨਿਕ ਅਧਿਐਨ ਦੇ ਮੁਤਾਬਿਕ ਬੱਚਿਆਂ ਦੇ ਭੋਜਨ ਦੇ ਵਿੱਚ 67% ਕੈਲੋਰੀਜ਼ ਇਸ ਤੋਂ ਹੀ ਆਉਂਦੀਆਂ ਨੇ, ਜੋ cancer, heart disease, type 2 diabetes ਪੈਦਾ ਕਰਦੀਆਂ ਨੇ। ਕੈਲੀਫੋਰਨੀਆ ਦੇ ਵਿੱਚ ਬਹੁਤੇ ਵਿਦਿਆਰਥੀ ਸਕੂਲੀ ਭੋਜਨ ਤੇ ਨਿਰਭਰ ਕਰਦੇ ਨੇ। ਇਸ ਦੇ ਲਈ ਇਹ ਨੁਕਸਾਨ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ ਅਤੇ ਪੜ੍ਹਾਈ ਦੇ ਵਿੱਚ ਰੁਕਾਵਟ ਵੀ ਪੈਦਾ ਹੁੰਦੀ ਹੈ। ਐਕਸਪਰਟਸ ਲਿੰਡਸੇ ਸਮਿਥ ਟੈਲੀ ਦਾ ਕਹਿਣਾ ਹੈ ਕਿ ਇਹ ਪਹਿਲੀ ਵਾਰ ਹੈ ਜਦੋਂ ਅਮਰੀਕਾ ਵਿੱਚ ਸਾਇੰਟੀਫਿਕ ਪ੍ਰੂਫ ਨੂੰ ਆਧਾਰ ਬਣਾ ਕੇ ਅਲਟਰਾ ਪ੍ਰੋਸੈਸਡ ਭੋਜਨ ਬੈਨ ਕੀਤਾ ਗਿਆ ਹੈ। ਇਹ ਬੈਨ ਬਾਕੀ ਦੇਸ਼ਾਂ ਦੇ ਸੂਬਿਆਂ ਦੇ ਲਈ ਵੀ ਇੱਕ ਮਿਸਾਲ ਬਣੇਗਾ। ਸਕੂਲਾਂ ਦੇ ਵਿੱਚੋਂ pepperoni pizza, soda, energy drinks, packed snacks ਤੇ ਉੱਚ ਨਮਕ ਵਾਲੇ ਚਿਪਸ ਨੂੰ ਬੈਨ ਕੀਤਾ ਜਾਵੇਗਾ।
ਕੈਲੀਫੋਰਨੀਆ ਨੇ ਇਸ ਤੋਂ ਪਹਿਲਾਂ ਵੀ ਇਸ ਦੇ ਵਿੱਚ ਲੀਡ ਹਾਸਲ ਕੀਤੀ। ਸਾਲ 2023 ਵਿੱਚ ਰੈੱਡ ਡਾਈ ਨੂੰ ਬੈਨ ਕੀਤਾ ਅਤੇ 2024 ਦੇ ਵਿੱਚ ਸਕੂਲਾਂ ਦੇ ਵਿੱਚੋਂ 6 ਸਿੰਥੈਟਿਕ ਡਾਈਜ਼ ਰੋਕੀਆਂ ਗਈਆਂ। 30 ਤੋਂ ਵੱਧ ਸੂਬਿਆਂ ਨੇ ਇਸ ਦੀ ਨਕਲ ਕੀਤੀ। ਇਸ ਦੇ ਨਾਲ ਐਰੀਜ਼ੋਨਾ, ਯੂਟਾ ਤੇ ਲੂਜ਼ੀਆਨਾ ਨੇ ਆਪਣੇ ਸਕੂਲਾਂ ਦੇ ਵਿੱਚ ਇਹਨਾਂ ਭੋਜਨ ਦੇ ਉੱਤੇ ਪਾਬੰਦੀ ਲਗਾਈ। ਗਵਰਨਰ ਨਿਊਜ਼ਮ ਦਾ ਕਹਿਣਾ ਹੈ ਕਿ ਇਹ ਪ੍ਰੀਵੈਂਟਿਵ ਕੇਅਰ ਹੈ। ਅਸੀਂ ਬੱਚਿਆਂ ਨੂੰ ਸਿਹਤਮੰਦ ਭੋਜਨ ਦੇ ਕੇ ਭਵਿੱਖ ਬਣਾ ਰਹੇ ਹਾਂ। ਇਹ ਕਾਨੂੰਨ ਕੈਲੀਫੋਰਨੀਆ ਨੂੰ ਫੂਡ ਸੇਫਟੀ ਦੇ ਵਿੱਚ ਲੀਡਰ ਬਣਾਏਗਾ ਅਤੇ ਅਮਰੀਕਾ ਭਰ ਦੇ ਵਿੱਚ ਹੈਲਥੀ ਖਾਣੇ ਪ੍ਰਤੀ ਨਵੀਂ ਸੋਚ ਪੈਦਾ ਕਰੇਗਾ। ਅਸੀਂ ਉਮੀਦ ਕਰਦੇ ਹਾਂ ਕਿ ਹੋਰ ਸੂਬਿਆਂ ਦੇ ਵਿੱਚ ਵੀ ਇਸ ਨੂੰ ਅਪਣਾਇਆ ਜਾਵੇਗਾ ਤੇ ਫੈਡਰਲ ਪੱਧਰ ਤੇ ਵੀ ਐਕਸ਼ਨ ਹੋਵੇਗਾ। ਜੇਕਰ ਤੁਹਾਡੇ ਬੱਚੇ ਕੈਲੀਫੋਰਨੀਆ ਦੇ ਸਕੂਲਾਂ ਵਿੱਚ ਪੜ੍ਹਦੇ ਨੇ ਤਾਂ ਇਸ ਨੂੰ ਸਮਰਥਨ ਦਿਓ। ਸਿਹਤਮੰਦ ਭਵਿੱਖ ਦੇ ਲਈ ਇਹ ਬਹੁਤ ਜ਼ਰੂਰੀ ਹੈ।